ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਦੇਵ ਭੂਸ਼ਨ ਹੈ ਜੀ, ਮੈਂ ਦਿੱਲੀ ਨਜਫਗੜ੍ਹ ਤੋਂ ਰਹਿਣ ਵਾਲਾ।
ਠੀਕ ਹੈ ਜੀ। ਕਿ ਤੁਸੀਂ ਰਸ਼ੀਆ 'ਚ ਕਦ ਗਏ ਸੀ?
ਮੈਂ ਰਸ਼ੀਆ 'ਚ ਗਿਆ ਸੀਗਾ ਜੁਲਾਈ ਜੁਲਾਈ 4 ਨੂੰ।
ਅੱਛਾ ਜੀ। ਹਾਂਜੀ।
ਤੇ ਮੈਂ 14 ਨੂੰ ਕੰਟਰੈਕਟ ਕੀਤਾ।
ਠੀਕ ਹੈ ਜੀ।
ਮੈਂ ਐਡ ਵੇਖੀ ਫੇਸਬੁੱਕ ਤੇ, ਤੇ ਮੈਂ ਜਾ ਕੇ ਜੁਆਇਨ ਕੀਤਾ।
ਫਿਰ ਉੱਥੇ ਜਾ ਕੇ ਤੁਸੀਂ ਜੰਗੇ ਮੈਦਾਨ 'ਚ, ਮੈਨੂੰ ਪਤਾ ਲੱਗਾ ਉੱਥੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜਦੇ ਆ, ਉਹ ਕਿਵੇਂ, ਮੈਨੂੰ ਦੱਸੋ।
ਜੀ, ਅਸੀਂ ਪਹਿਲਾਂ ਗਏ ਸੈਂਟ ਪੀਟਰਬਰਗ, ਉੱਥੇ ਆਪਣਾ ਕੰਟਰੈਕਟ ਕਰਕੇ ਫਿਰ ਸਾਨੂੰ ਟ੍ਰੇਨਿੰਗ ਤੇ ਭੇਜਿਆ ਗਿਆ। ਟ੍ਰੇਨਿੰਗ ਤੋਂ ਬਾਅਦ ਅਸੀਂ ਗਏ ਯੂਕਰੇਨ, ਤੇ ਯੂਕਰੇਨ ਅਸੀਂ ਲੜਾਈ ਲੜੀ ਆ। ਲੜਾਈ ਲੜੀ ਤੇ ਉੱਥੇ ਜੰਗ ਦੇ ਹਾਲਾਤ ਸਾਰਿਆਂ ਨੂੰ ਪਤਾ, ਜਦ ਲੜਾਈ ਪੈਂਦੀ ਹੈ ਤੇ ਹਾਲਾਤ ਮਾੜੇ ਹੀ ਹੁੰਦੇ ਆ। ਤੇ ਖਾਣਾ ਪੀਣਾ ਬੜਾ ਔਖਾ ਸੀਗਾ, ਜ਼ਿੰਦਗੀ ਹਰ ਸੈਕਿੰਡ ਨਾਲ ਜ਼ਿੰਦਗੀ ਦੇ ਲਈ ਲੜਨਾ ਪੈਂਦਾ।
ਤੁਹਾਨੂੰ ਕੋਈ ਅਸਲਾ ਚਲਾਉਣਾ ਤਾਂ ਆਉਂਦਾ ਨਹੀਂ ਸੀਗਾ, ਕੋਈ ਟ੍ਰੇਨਿੰਗ ਨਹੀਂ ਆਰਮੀ 'ਚ?
ਨਹੀਂ, ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀ AK-74 ਚਲਾਉਣ ਦੀ, ਰਾਈਫਲਾਂ ਚਲਾਉਣ ਦੀ ਤੇ ਰੋਕੇਟ ਲਾਂਚਰ ਜਿਹੜੇ RPG ਹੁੰਦੇ ਆ ਉਹ ਚਲਾਉਣ ਦੀ, ਤੇ ਨਾਲੇ ਲੈਂਡ ਮਾਈਨਸ ਜਿਹੜੇ ਵਿੱਚ ਲਗਾਏ ਹੁੰਦੇ ਆ ਉਹਨਾਂ ਤੋਂ ਬਚਣ ਦੀ।
ਤੁਸੀਂ ਕਿਸੇ ਟਾਈਮ ਘਿਰ ਵੀ ਗਏ ਸੀ? ਯੂਕਰੇਨ ਦੀ ਫੌਜ ਨੇ ਤੁਹਾਨੂੰ ਘੇਰਿਆ ਵੀ ਇੱਥੇ?
ਹਾਂਜੀ, ਇੱਕ ਵਾਰੀ ਇੱਦਾਂ ਦੀ ਵਾਕਾ ਬਣਿਆ ਸੀਗਾ ਕਿ ਯੂਕਰੇਨ ਦੀ ਫੌਜ ਨੇ ਸਾਨੂੰ ਇੱਕ ਫਲੈਟ ਦੇ ਵਿੱਚ ਤਿੰਨ ਸਾਈਡ ਤੋਂ ਘੇਰ ਲਿਆ ਸੀ।
ਹਾਂਜੀ।
ਤੇ 3 ਦਿਨ ਅਸੀਂ ਉੱਥੇ ਰਹੇ, ਫਿਰ ਸਾਨੂੰ ਸਾਡੀ ਪਿੱਛੇ ਵਾਲੀ ਜਿਹੜੀ ਪਿਛੋਕੜ ਟੀਮ ਬੈਠੀ ਸੀ ਉਹਨਾਂ ਨੇ ਬੰਬਾਰੀ ਕੀਤੀ ਤੇ ਸਾਨੂੰ ਕਢਾ ਲਿਆ।
ਠੀਕ ਹੈ ਜੀ। ਅੱਛਾ, ਉੱਥੇ ਫਿਰ ਤੁਹਾਡੇ ਖਾਣ ਪੀਣ ਦਾ ਕੀ ਰੇਂਜ ਸੀ?
ਖਾਣ ਪੀਣ ਦਾ ਕੁਝ ਨਹੀਂ ਹੁੰਦਾ ਜੀ। ਵੇਖੋ, ਪਿੱਛੋਂ ਜਿਵੇਂ ਤੁਰ ਕੇ ਆਉਣਾ ਪੈਂਦਾ ਹੈ, ਆਪਣੀ ਰਸ਼ੀਆ ਗੌਰਮੈਂਟ ਜਿਹੜਾ ਸਮਾਨ ਸਾਡੇ ਲਈ ਭੇਜਦੀ ਹੈ, ਸਿਗਰਟਾਂ ਭੇਜਦੀ ਆ, ਚੋਕਲੇਟ ਭੇਜਦੀ ਆ, ਮੀਟ ਮੱਛੀ ਦਾ ਸਿਸਟਮ ਭੇਜਦੀ ਆ, ਪੈਕਟ ਆਉਂਦੇ ਆ, ਪਰ ਉਹ ਤੁਰ ਕੇ ਲੈ ਕੇ ਆਉਣੇ ਪੈਂਦੇ। ਤੇ ਨਹੀਂ ਹੁੰਦਾ, ਖਾਣ ਜੋਗਾ ਹੁੰਦਾ, ਪਰ ਸਾਡੇ ਤੱਕ ਪਹੁੰਚਦਾ ਨਹੀਂ, ਕਿਉਂਕਿ ਵਿੱਚ ਬੰਬ ਬੁੰਬ ਮਾਰ ਕੇ, ਡਰੋਨ ਮਾਰ ਕੇ ਉਸ ਸਾੜ ਸਾੜ ਦਿੱਤਾ ਜਾਂਦਾ ਹੈ।
ਨਹੀਂ, ਉਹ ਖਾਣ ਦੇ ਯੋਗ ਹੁੰਦੇ ਆ? ਪਾਣੀ ਕਿਸ ਲੈਵਲ ਦਾ ਮਿਲਦਾ ਸੀ ਤੁਹਾਨੂੰ?
ਪਾਣੀ ਭਾਜੀ, ਪਾਣੀ ਦਾ ਕੋਈ ਸਿਸਟਮ ਨਹੀਂ ਸੀਗਾ। ਪਾਣੀ ਜੇ ਕਿਤੇ ਮਿਲ ਗਿਆ, ਮੀਂਹ ਦਾ ਪਾਣੀ ਪਿਆ ਜਾਂ ਕਿਸੇ ਘਰੇ ਬੋਤਲ ਬਾਤਲ ਲੱਭ ਗਈ ਤੇ ਚੁੱਕੋ ਤੇ ਪੀ ਲਓ।
ਬ੍ਰੈਡ ਜਿਹੜੇ ਤੁਹਾਨੂੰ ਮਿਲਦੇ ਸੀ ਉਹ ਕਿੱਦਾਂ ਦੀ ਪੋਜੀਸ਼ਨ ਦੇ ਮਿਲਦੇ, ਖਾਣ ਵਾਲੇ ਸੀ?
ਬ੍ਰੈਡ ਜਿਹੜੇ ਮਗਰੋਂ ਆਉਂਦੇ ਸੀ ਉਹ ਠੀਕ ਸੀਗੇ ਖਾਣ ਵਾਲੇ, ਪਰ ਅਸੀਂ ਜੇ ਲੱਭੀਏ ਕਿਸੇ ਘਰ ਦੇ ਵਿੱਚ, ਤੇ ਜੰਗ ਚੱਲਦੇ ਨੂੰ ਹੋ ਗਏ 2-3 ਸਾਲ ਸੀਗੇ ਉਦੋਂ, ਤੇ ਪੁਰਾਣੀਆਂ ਬ੍ਰੈਡਾਂ ਜਿਨ੍ਹਾਂ ਦੇ ਫੂਈ ਫਾਈ ਲੱਗੀ ਹੁੰਦੀ ਆ, ਸੜੇ ਆ, ਉਹ ਖਾਣ ਜੋਗੇ ਨੇ, ਉਹ ਖਾਣੇ ਪਏ।
ਹਾਂਜੀ।
ਜਿਵੇਂ ਆਲੂ ਖਾ ਲਏ, ਟਮਾਟਰ ਜੇ ਮਿਲ ਗਏ ਉਹ ਸੜੇ ਜੇ ਉਹ ਖਾ ਲਏ।
ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਇੰਡੀਅਨ ਨੌਜਵਾਨਾਂ ਨੂੰ, ਜਾਣ ਜਾਂ ਨਾ ਜਾਣ ਰਸ਼ੀਆ ਜਾਂ ਯੂਕਰੇਨ ਨੂੰ?
ਮੈਂ ਆਪਣੇ ਨੌਜਵਾਨਾਂ ਨੂੰ ਇਹੀ ਕਹਾਂਗਾ ਬਈ ਜੇ ਤੁਸੀਂ ਰਸ਼ੀਆ ਜਾਣਾ ਕੰਮ ਲਈ ਤੇ ਆਪਣਾ ਪੱਕਾ ਵਰਕ ਪਰਮਿਟ ਕਰਾ ਕੇ ਜਾਇਓ।
ਹਾਂਜੀ।
ਕੱਚੇ ਪੱਕੇ ਏਜੰਟਾਂ ਦੇ ਚੱਕਰ 'ਚ ਆ ਕੇ ਨਾ ਜਾਇਓ, ਉੱਥੇ ਤੇਥੋਂ ਕੰਮ ਹੋਣਾ ਹੀ ਨਹੀਂ। ਜੇ ਤੁਸੀਂ ਕਹਿੰਦੇ ਮੈਂ ਆਰਮੀ 'ਚ ਜਾਣਾ, ਆਰਮੀ ਦੀ ਜੋਬ ਨਹੀਂ ਹੈਗੀ, ਉੱਥੇ ਜੰਗ ਲੱਗੀ ਆ, ਜੰਗ ਲੜਨਾ ਹੈ ਸਿੱਧਾ ਜਾ ਕੇ, ਉਹ ਤੇਥੋਂ ਹੋਣਾ ਨਹੀਂ।
ਹਾਂਜੀ।
ਭਰਾਵੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਜ਼ਿੰਦਗੀ ਸੇਫ ਰੱਖੋ, ਆਪਣੇ ਘਰਦਿਆਂ ਦੀ ਭਾਲ ਕਰੋ, ਚੰਗੀ ਜ਼ਿੰਦਗੀ ਜੀਓ।
Thank you.